ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਇੱਕ ਬੂਰੀ ਮੈਂਹ ਦਿਖਾਵਾਂਗੇ ਗੱਭਣ ਸੂਣ ਵਾਲੀ ਤੇ ਇੱਕ ਤਾਜੀ ਸੂਈ ਵੀ ਤੇ ਇੱਕ ਤੋਕੜ ਗੱਭਣ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜਸਵਿੰਦਰ ਸਿੰਘ, ਪਿੰਡ ਘੁੰਨਸ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਤਾਂ ਦੇ ਨਜ਼ਦੀਕ ਪੈ ਗਿਆ ਨਾ।
ਤੱਪੇ ਨਾਲ ਪੈ ਗਿਆ ਜੀ, ਚਾਰ ਕਿਲੋਮੀਟਰ।
ਮੋਬਾਈਲ ਨੰਬਰ ਆਪਣਾ ਜੀ
ਨੜਿਨਵੇਂ ਇੱਕ ਸੌ ਪਚਵੰਜਾ ਸੱਤਰ ਦੋ ਸੌ ਸੱਤ
ਨੜਿਨਵੇਂ ਇੱਕ ਸੌ ਪਚਵੰਜਾ ਸੱਤਰ ਦੋ ਸੌ ਸੱਤ।
ਸੱਤਰ ਦੋ ਸੌ ਸੱਤ ਜੀ।
ਜਿਹੜੀ ਮੱਝ ਦੇਖੀ ਜਾਣਾ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਸੂਈ ਹੈ ਜੀ ਮੱਝ ਹੁਣ।
ਕਿਆ ਸੂਈ ਕਦੋਂ ਆ ਇਹ?
ਇਹ ਬਾਰਾਂ ਤਰੀਕ ਨੂੰ ਸੂਈ ਹੈ ਜੀ, ਬਾਰਾਂ ਤਰੀਕ ਨੂੰ ਜੀ।
ਬਾਰਾਂ ਤਰੀਕ ਨੂੰ। ਅੱਜ ਪੰਜ ਦਿਨ ਹੋ ਗਏ ਸੂਈ ਨੂੰ।
ਇਹ ਪੰਜ ਦਿਨ ਹੋ ਗਏ ਜੀ, ਦਸ ਗਿਆਰਾਂ ਲੀਟਰ ਦੁੱਧ ਤਿਆਰ ਹੈ ਇਸ ਟਾਈਮ,
ਦਸ ਲੀਟਰ ਤੋਂ ਬਾਹਰ ਤਿਆਰ ਆ ਜਮਾ।
ਬਾਹਰ ਪਲੱਸ ਹੈ ਜੀ ਉੱਤੇ।
ਠੀਕ ਆ, ਬੱਚਾ ਇਹਦੇ ਪਿੱਛੇ ਆ ਗਿਆ।
ਬੱਚਾ ਹੈਗਾ ਇਹਦੇ ਕੱਟਾ ਜੀ ਮਗਰ।
ਅੱਛਾ, ਕੱਟਾ ਮੇਲ ਕਾਫ ਤੇ ਚੋਣ ਚਵਾ ਵਧੀਆ, ਇੱਕ ਨੰਬਰ ਆਈ।
ਚੋਣ ਇੱਕ ਨੰਬਰ ਜੀ, ਪੂਰਾ ਵਧੀਆ। ਚੌਦਾਂ ਲੀਟਰ ਅਸੀਂ ਆਪ ਚੋਇਆ ਸਾਡੇ ਕੋਲ।
ਠੀਕ ਆ, ਹੁਣ ਸੂਈ ਹੈਗੀ ਸੂਆ ਇਹ ਤੀਜਾ ਸੂਆ, ਚੌਦਾਂ ਲੀਟਰ ਦੁੱਧ ਆਪਾਂ ਇਹਦਾ ਦੂਜੇ ਸੂਏ ਚੋਲਿਆ ਤੇ ਚੋਣ ਚਵਾ ਦੀ ਇੱਕ ਨੰਬਰ ਆ।
ਸੂਆ ਤੀਜਾ ਸੂਆ ਸੂਈ ਜੀ, ਚੋ ਲਿਆ ਜੀ ਮੈਂ ਪੂਰੀ ਵਧੀਆ, ਕੋਈ ਮਰਜ਼ੀ ਭਾਵੇਂ ਦਸ ਦਿਨ ਚੋ ਸਕਦਾ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਰੱਖਦਾ ਇੱਕ ਲੱਖ ਪੱਚੀ ਹਜ਼ਾਰ ਜੀ।
ਗੁੰਜਾਇਸ਼ ਹੋ ਜੂਗੀ,
ਮਾੜੀ ਮੋਟੀ ਗੁੰਜਾਇਸ਼ ਹੋਊਗੀ, ਸਹੀ ਜਿਹਾ ਰੇਟ ਕੀਤਾ ਹੋਇਆ।
ਤੋਰਿਓ ਬਾਹਰ ਨੂੰ। ਸੋ ਵੀਰੋ ਇੱਕ ਲੱਖ ਪੱਚੀ ਹਜ਼ਾਰ ਰੁਪਏ ਕੀਮਤ ਆ। ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਕੱਟਾ, ਚੌਦਾਂ ਲੀਟਰ ਦੱਸਦਾ ਦੂਜੇ ਸੂਏ ਦੁੱਧ ਇਹਦਾ ਚੋਇਆ ਹੋਇਆ। ਹੁਣ ਤੀਸਰਾ ਸੂਆ ਸੂਈ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਕੀਮਤ ਆ। ਗੁੰਜਾਇਸ਼ ਇਹਦੇ ਵਿੱਚੋਂ ਮਾੜੀ ਮੋਟੀ ਮੌਕੇ ਤੇ ਹੋ ਜੂਗੀ। ਤੇ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਤੇ ਚੌੜੀ ਚੱਪੜ ਤੇ ਰਾਜੀ ਰੂਜੀ ਬਹੁਤ ਆ, ਲਾਲੀਆਂ ਮਾਰਦੀ ਆ ਜਮਾ, ਜਿੰਦ ਜਾਨ ਸਮੀ ਬੜੀ ਵੀ ਬਹੁਤ ਜ਼ਿਆਦਾ। ਤੀਜਾ ਸੂਆ ਸੂਈ ਸਵਾਈ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸਿੰਗ ਜ਼ਰੂਰ ਮਾੜਾ ਜਿਹਾ ਖੁੱਲਾ ਤੇ ਪਰ ਲੇਵੇ ਦੀ ਬਣਤਰ ਦੇਖੋ ਜਮਾ ਫਿੱਟ ਫਾੜ ਕੰਪੈਕਟ ਹਵਾਨਾ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ ਇਹਦਾ। ਜਿਹੜੀ ਦੂਜੇ ਨੰਬਰ ਆਪਾਂ ਦੱਸਦੇ ਹਾਂ ਤੋਕੜ ਗੱਭਣ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਹੁਣ ਸੂਗੀ ਜੀ,
ਠੀਕ ਆ, ਪਹਿਲਾ ਸੂਆ ਸੂਈ ਆ ਤੇ ਗੱਭਣ ਕਿੰਨਾ ਟਾਈਮ ਦੀ ਆ?
ਸਾਢੇ ਸੱਤ ਮਹੀਨੇ ਗੱਭਣ ਜੀ ਇਹ। ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਕੱਢਿਆ ਜੀ।
ਪਹਿਲੇ ਸੂਏ ਪਲੂਨ ਨੇ ਚੌਦਾਂ ਲੀਟਰ ਤੇ ਬੱਚੇ ਵਧੀਆ ਪਾਉਂਦੀ ਆ।
ਹਾਂਜੀ, ਬੱਚੇ ਬਹੁਤ ਵਧੀਆ ਪਾਉਂਦੀ ਹੈ ਜੀ। ਐਤਕੀ ਮੈਨੂੰ ਲੱਗਦਾ ਵੀ ਅਠਾਰਾਂ ਤੋਂ ਪਲੱਸ ਜਾਊਗੀ ਜੀ।
ਕਿ ਟੀਕਾ ਕਿਹੜਾ ਭਰਾਇਆ ਵਾ ਇਹਦੇ?
ਠੀਕ ਹੈ, ਨਵਾਬ ਦਾ ਭਰਾ ਹੈ ਜੀ।
ਨਵਾਬ ਦਾ ਟੀਕਾ ਭਰਾਇਆ ਵਾ। ਸਾਢੇ ਸੱਤ ਮਹੀਨੇ ਗੱਭਣ ਕਨਫਰਮ ਆ ਤੇ ਦੁੱਧੋਂ ਡਰਾਈ ਆ ਜਮਾ।
ਸਾਡੇ ਸਾਰਾ ਕਨਫਰਮ ਚੈੱਕ ਕਰ ਸਕਦਾ ਜੀ। ਕਿਉਂ ਡਰਾਈ ਹੈ?
ਠੀਕ ਆ, ਤੇ ਹੁਣ ਮੁੱਲ ਇਹਦਾ ਕੀ ਰੱਖਿਆ?
ਮੁੱਲ ਇੱਕ ਲੱਖ ਤੀਹ ਹਜ਼ਾਰ ਰੱਖਿਆ, ਮਾੜਾ ਮੋਟਾ ਮਾਨਤਾ ਨਹੀਂ, ਪੂਰੀ ਗਰੰਟੀ ਚੋ ਸਕਦਾ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ ਤੇ ਥਣਾਂ ਦੀ ਗਾਰੰਟੀ ਹੋਊ। ਤੋਰਿਓ ਬਾਹਰ ਨੂੰ। ਇੱਕ ਲੱਖ ਤੀਹ ਹਜ਼ਾਰ ਰੁਪਏ ਕੀਮਤ ਆ ਤੇ ਝੋਟੀ ਚੌਗੀ ਚੌਗੀ ਹੋਊ ਮੇਰੇ ਹਿਸਾਬ ਨਾਲ ਮੂੰਹ ਹੋਏ।
ਹਾਂਜੀ,
ਸੋ ਦੇਖੋ ਮੂੰਹ ਮੱਥਾ ਦੇਖੋ, ਸਿੰਗ ਸਾ ਸੋਹਣਾ। ਇੱਕ ਲੱਖ ਤੀਹ ਹਜ਼ਾਰ ਰੁਪਏ ਸਾਢੇ ਸੱਤ ਮਹੀਨੇ ਦੀ ਗੱਭਣ ਦੀ ਦੀ ਕੀਮਤ ਆ। ਪਿੱਠ ਪੁੱਠ ਦੀ ਬਣਤਰ ਤੇ ਰਾਜੀ ਰੂਜੀ ਦੇਖੋ ਬਹੁਤ ਆ, ਪੂਰੀ ਤਗੜੀ, ਜਿਹਨੂੰ ਕਹਿੰਦੇ ਆ ਮੰਜਾ ਰਹਿੰਦਾ ਝੋਟੀ ਦੇ ਉੱਤਰ, ਉਸ ਟਾਈਪ ਦੀ ਝੋਟੀ ਆ। ਤੇ ਲੇਵੇ ਲੂਵੇ ਵਾਲੇ ਪਾਸੋਂ ਵੀਰ ਕਹਿੰਦਾ ਸਾਫ ਸੁਥਰਾ। ਚੌਦਾਂ ਕਿਲੋ ਪਲੂਨ ਨੇ ਦੁੱਧ ਦਿੱਤਾ ਇਹਨੇ।
ਸੋ ਵੀਰੋ, ਲੇਵਾ ਦੇਖ ਸਕਦੇ ਹੋ ਨੇੜ ਤੋਂ, ਪੂਰਾ ਸੋਹਣਾ ਤੇ ਝੋੜੀ ਝਾੜੀ ਬਹੁਤ ਚੰਗੀ ਹੈ, ਕਿਆ ਬਾਤ ਹੈ ਇਹਦੀ। ਤੇ ਚੋਣ ਚਵਾ ਦੀ ਇੱਕ ਨੰਬਰ ਪੋਲੀ ਸੀ।
ਇੱਕ ਨੰਬਰ ਦੀ ਇੱਕ ਨੰਬਰ ਚਵਾਈ, ਪੂਰੀ ਵਧੀਆ ਚਵਾਈ ਹੈ ਜੀ।
ਠੀਕ। ਤੇ ਤੀਜੇ ਨੰਬਰ ਤੇ ਆਪਾਂ ਦੇਖੀਏ ਨਾ ਬੂਰੀ ਮੱਝ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ, ਕਿਆ ਦਿਨ ਲੈਂਦੀ ਆ?
ਇਹ ਦੇ ਦਸ ਬਾਰਾਂ ਦਿਨ ਪਏ ਜੀ ਇਹਦੇ।
ਦਸ ਬਾਰਾਂ ਦਿਨ ਬਾਕੀ। ਇਹ ਆਪਣੇ ਕੋਲ ਸੀ ਜਾਂ ਲੈ ਕੇ ਆਏ ਆ?
ਇਹ ਸਾਡੇ ਕੋਲ ਹੀ ਸੀਗੀ।
ਠੀਕ ਆ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਉਹ ਤੋਂ ਕੱਢਿਆ ਜਿਹਨੇ ਘੱਟੋ ਘੱਟ ਹੀ ਪੰਦਰਾਂ ਸੌ ਲੀਟਰ ਤੋਂ ਕੱਢਿਆ ਦੂਜੇ ਸੂਏ।
ਤੇ ਟੀਕਾ ਵਗੈਰਾ ਚੰਗਾ ਵਧੀਆ ਭਰਾਇਆ ਵਾ
ਹਾਂ, ਟੀਕੇ ਭਰਿਆ ਹੋਇਆ, ਨੀਲੀ ਵਾਲੀ ਟੀਕਾ ਭਰਿਆ ਹੋਇਆ ਜੀ।
ਨੀਲੀ ਰਾਵੀ ਦਾ।
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਕੀਮਤ ਕੀ ਹੈ ਇਹਦੀ?
ਕੀਮਤ ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਹੈ ਜੀ।
ਇੱਕ ਲੱਖ ਸੱਠ ਹਜ਼ਾਰ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਉਹ ਤਾਂ ਮੇਰੇ ਹਿਸਾਬ ਅਠਾਰਾਂ ਪਲੱਸ ਦੇਊਗੀ ਜੀ ਇਹ ਦੁੱਧ, ਮੌਜ ਨਹੀਂ।
ਠੀਕ ਆ। ਦਿਨ ਸਹੀ ਕਿੰਨੇ ਲੈਂਦੀ ਆ?
ਦਿਨ ਬਸ ਦਸ ਬਾਰਾਂ ਦਿਨ ਹੈ ਸਾਰੇ ਦੇ।
ਤੋਰਿਓ ਬਾਹਰ ਨੂੰ। ਸੋ ਵੀਰੋ, ਦਸ ਬਾਰਾਂ ਦਿਨ ਸੂਣ ਚ ਬਾਕੀ ਤੇ ਲੇਵਾ ਫਿੱਟ ਫੜ, ਜਿਹਨੂੰ ਕੰਪੈਕਟ ਹਵਾਨਾ ਕਹਿ ਦਿੰਦੇ ਆ, ਪਿਓਰ ਤਿਲਾਂ ਵਾਲੀ ਬੂਰੀ, ਇੱਕ ਲੱਖ ਸੱਠ ਹਜ਼ਾਰ ਰੁਪਈਆ ਕੀਮਤ ਆ। ਤੇ ਰਾਜੀ ਸਮੀ ਪਲੀ ਵੀ ਮੈਂ ਬਹੁਤ ਜ਼ਿਆਦੇ ਆ। ਤੀਜਾ ਸੂਆ ਇਹਨਾਂ ਨੂੰ ਸੂੰਦੀ ਆ। ਸਿੰਗ ਮੂੰਹ ਮੱਥਾ ਦੇਖੋ, ਨੀਲੀ ਰਾਵੀ ਦੇ ਇਹਦੇ ਵੀਰ ਦੱਸਦੇ ਆ ਕਿ ਸੀਮਨ ਲੱਗਿਆ ਵਾ। ਕੱਦ ਕਾਠ ਵਾਲੇ ਪਾਸੇ ਓਕੇ ਆ ਤੇ ਚਾਰੇ ਪਾਸੇ ਸਾਫ ਸੁਥਰੀ ਆ। ਇੱਕ ਲੱਖ ਸੱਠ ਹਜ਼ਾਰ ਰੁਪਈਆ ਕੀਮਤ ਆ ਤੇ ਚੋਣ ਚਵਾ ਦੀ ਵਧੀਆ ਇੱਕ ਨੰਬਰ ਆਈ, ਕੋਈ ਭੂਰ ਸਰਲਾ ਨਹੀਂ।
ਪੂਰੀ ਵਧੀਆ ਚਵਾਈ ਹੈ ਜੀ। ਕੋਈ ਭੂਰ ਸਰਲਾ ਨਹੀਂ, ਇੱਕ ਨੰਬਰ ਚਵਾਈ।
ਤੇ ਨੰਬਰ ਬੋਲੇ ਦੁਬਾਰੇ ਆਪਣਾ।
ਨੜਿਨਵੇਂ ਇੱਕ ਸੌ ਪਚਵੰਜਾ ਜੀ ਸੱਤਰ ਦੋ ਸੌ ਸੱਤ।
ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਪਿੰਡ ਘੌਂਸ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।